ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਨੇ ਮਿਹਰਾਮਤ ਕੀਤੀ ਹੈ। ਇਹ ਜੋ ਪਾਵਨ ਪਵਿੱਤਰ ਸਤ ਸੰਗਤ ਦੀਆਂ ਘੜੀਆਂ ਬਖਸ਼ੀਆਂ ਨੇ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਦਾ ਕੀਰਤਨ ਸਰਵਣ ਕਰਕੇ ਆਪ ਸੰਗਤਾਂ ਨੇ ਲਾਹੇ ਪ੍ਰਾਪਤ ਕੀਤੇ ਹਨ। ਅੱਜ ਤੋਂ ਆਪਾਂ ਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੀ ਉਚਾਰਨ ਕੀਤੀ ਹੋਈ ਪਾਵਨ ਪਵਿੱਤਰ ਬਾਣੀ ਜਪੁ ਜੀ ਸਾਹਿਬ ਜੀਆਂ ਦੀ ਜੋ ਸੰਖੇਪ ਰੂਪ ਦੇ ਵਿੱਚ ਵਿਆਖਿਆ ਆਰੰਭ ਕਰਨੀ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਜਪੁ ਜੀ ਸਾਹਿਬ ਜੀਆਂ ਦੇ ਵਿੱਚ ਮਨੁੱਖ ਨੂੰ ਸਚਿਆਰ ਹੋਣ ਵਾਸਤੇ ਆਪਣੇ ਜੀਵਨ ਦੇ ਵਿੱਚ ਕਿਹੋ ਜਿਹੇ ਗੁਣ ਭਰਨੇ ਨੇ, ਕਿਹੋ ਜਿਹੇ ਆਚਰਣ ਨੂੰ ਬਣਾਉਣਾ ਹੈ, ਇਹਨਾਂ ਦੀ ਵਿਚਾਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਪਾਵਨ ਬਾਣੀ ਦੇ ਵਿੱਚ ਕੀਤੀ ਹੈ। ਸਾਰਿਆਂ ਤੋਂ ਪਹਿਲਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਮੂਲ ਮੰਤਰ ਦਾ ਉਚਾਰਨ ਕੀਤਾ ਹੈ। ਮੂਲ ਅਤੇ ਮੰਤਰ ਇਹ ਦੋ ਸ਼ਬਦ ਨੇ। ਮੂਲ ਤੋਂ ਕੀ ਭਾਵ ਹੈ? ਮੂਲ ਤੋਂ ਭਾਵ ਹੈ ਮੁੱਢ, ਜੜ, ਰੂਟ, ਉਦਗਮ, ਪ੍ਰਾਰੰਭਤਾ, ਜਿੱਥੋਂ ਸਾਡੀ ਜੜ ਲੱਗੀ ਹੈ। ਸਾਡੀ ਜੜ ਕੀ ਹੈ? ਤੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਕਿਹਾ ਹੈ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਵੀ ਤੂੰ ਆਪਣੇ ਮੁੱਢ ਨੂੰ ਪਛਾਣ, ਆਪਣੇ ਮੂਲ ਨੂੰ ਪਛਾਣ। ਤੇਰਾ ਮੂਲ ਹੈ ਪਰਮਾਤਮਾ, ਇੱਕ ਓਅੰਕਾਰ।
ਤੇ ਮੰਤਰ ਤੋਂ ਭਾਵ ਹੈ ਮਨ ਤਰ, ਮਨ ਨੂੰ ਕਾਬੂ ਦੇ ਵਿੱਚ ਕਰਨਾ। ਮਨ ਨੂੰ ਸਾਧ ਸੰਗਤ ਜੀ ਇਹਨਾਂ ਦੁੱਖਾਂ ਤੋਂ, ਕਲੇਸ਼ਾਂ ਤੋਂ, ਇਹਨਾਂ ਸੰਸਾਰ ਦੇ ਝਮੇਲਿਆਂ ਤੋਂ ਉਤਾਂਹ ਨੂੰ ਕਰਕੇ ਤੇ ਉਸ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਦੇ ਨਾਲ ਜੋੜਨਾ, ਜਿਹਨੂੰ ਸਾਹਿਬ ਜੀ ਨੇ ਕਿਹਾ ਮੰਤਰੰ ਰਾਮ ਨਾਮੰ ਧਿਆਨੰ ਸਰਬੱਤਰ ਪੂਰਨ ਹੈ। ਵੀ ਜੋ ਸਰਬੱਤਰ ਦੇ ਵਿੱਚ ਰਮਿਆ ਹੋਇਆ ਵਾਹਿਗੁਰੂ ਹੈ, ਉਹਦੇ ਨਾਮ ਨੂੰ ਜਪ ਕੇ ਉਸ ਵਾਹਿਗੁਰੂ ਦੇ ਸਿਮਰਨ ਨੂੰ ਆਪਣੇ ਅੰਦਰ ਧਾਰਨ ਕਰ, ਜਿਸ ਨਾਮ ਦੇ ਸਦਕਾ ਇਹ ਖੰਡ, ਬ੍ਰਹਮੰਡ, ਇਹ ਆਕਾਸ਼, ਇਹ ਪਾਤਾਲ, ਇਹ ਸਭ ਕੁਝ ਟਿਕਿਆ ਹੋਇਆ ਹੈ। ਤੋ ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਸਾਨੂੰ ਜੋ ਆਪਣੇ ਮੁੱਢ ਦੀ ਪਛਾਣ ਕਹੀ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ, ਕਿ ਉਹ ਪਰਮ ਪਿਤਾ ਪ੍ਰਮਾਤਮਾ ਵਾਹਿਗੁਰੂ ਸਦਾ ਤੇਰੇ ਨਾਲ ਹੈ। ਤੇ ਜਿਹੜੇ ਪ੍ਰਮਾਤਮਾ ਨੂੰ ਆਪਣੇ ਨਾਲ ਜਾਣਦੇ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਇਹ ਖਿਆਲ ਪ੍ਰਗਟ ਹੋ ਗਿਆ ਵੀ ਪ੍ਰਮਾਤਮਾ ਹਰਦਮ ਮੇਰੇ ਨਾਲ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਤੇ ਪਾਤਸ਼ਾਹ ਜੀ ਨੇ ਫਿਰ ਇੱਕ ਬਾਣੀ ਦੇ ਅੰਦਰ ਬਚਨ ਆਖਿਆ, ਕਹਿੰਦੇ ਨਿਕਟ ਜਾਣੈ ਸੋ ਬੁਰਾ ਕਿਉ ਕਰੈ। ਜਿਹੜੇ ਪ੍ਰਮਾਤਮਾ ਨੂੰ ਨੇੜੇ ਜਾਣ ਲੈਂਦੇ ਨੇ, ਉਹਨਾਂ ਦੇ ਮਨ ਦੇ ਵਿੱਚੋਂ ਬੁਰਾਈਆਂ ਦਾ ਖਾਤਮਾ ਹੋ ਜਾਂਦਾ ਹੈ। ਉਹ ਕਿਸੇ ਦਾ ਬੁਰਾ ਨਹੀਂ ਸੋਚਦੇ। ਉਹਨਾਂ ਦਾ ਮਨ ਜਿਹੜਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਦੇ ਮਹਾਂਵਾਕਾਂ ਅਨੁਸਾਰ ਸਰਬੱਤਰ ਦਾ ਭਲਾ ਮੰਗਦਾ। ਤੇ ਇਹ ਸਿਧਾਂਤ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਾਨੂੰ ਦਿੱਤਾ ਵੀ ਜਿਹਦੇ ਮਨ ਦੇ ਵਿੱਚ ਇੱਕ ਓੰਕਾਰ ਦਾ ਵਾਸਾ ਹੈ, ਜਿਸ ਦਾ ਮਨ ਆਪਣੇ ਮੁੱਢ ਨੂੰ ਪਛਾਣ ਗਿਆ ਤੇ ਉਸ ਦਾ ਸਾਧ ਸੰਗਤ ਜੀ ਮਨ ਜਿਹੜਾ ਹੈ ਨਿਰਮਲ ਹੋ ਜਾਂਦਾ ਹੈ। ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ। ਸਤਿਗੁਰ ਕੀ ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਇ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ।
ਭਾਵ ਕਿ ਉੱਥੇ ਫਿਰ ਕੂੜ ਦੀ ਸੋਏ ਨਹੀਂ ਸੁਣੀ ਜਾਂਦੀ ਹੈ, ਉੱਥੇ ਫਿਰ ਝੂਠ ਬੋਲਣ ਦਾ ਕੰਮ ਨਹੀਂ ਰਹਿ ਜਾਂਦਾ ਜਿਨ੍ਹਾਂ ਨੇ ਆਪਣੇ ਮੁੱਢ ਨੂੰ ਪਛਾਣ ਲਿਆ। ਤੋ ਇਸ ਕਰਕੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀਆਂ ਨੇ ਇਹ ਬਚਨ ਕੀਤਾ ਹੈ। ਕਹਿਣ ਲੱਗੇ ਕਿ ਇਹ ਮੂਲ ਮੰਤਰ ਦਾ ਅਰਥ ਹੈ ਕਿ ਆਪਣੇ ਮਨ ਨੂੰ ਆਪਣੇ ਮੁੱਢ ਦੇ ਨਾਲ ਜੋੜ ਕੇ ਮੰਤਰ ਦੇ ਦੁਆਰਾ, ਤੇ ਉਹ ਮੰਤਰ ਦਾ ਉਚਾਰਨ ਕੀ ਹੈ? ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜੀ, ਇੱਕ ਓੰਕਾਰ। ਇੱਕ ਓੰਕਾਰ ਸ਼ਬਦ ਨੂੰ ਜਦੋਂ ਆਪਾਂ ਇਹਦੀ ਬਣਤਰ ਵੇਖਾਂਗੇ, ਪਹਿਲਾਂ ਇੱਕ ਹੈ, ਫਿਰ ਓਮ ਸ਼ਬਦ ਹੈ ਤੇ ਉੱਤੇ ਆਕਾਰ ਮਹਾਰਾਜ ਜੀ ਨੇ ਲਾਈ ਹੈ। ਇਸ ਓੰਕਾਰ ਸ਼ਬਦ ਨੂੰ ਸਾਧ ਸੰਗਤ ਜੀ ਦੁਨੀਆ ਦੇ ਜਿੰਨੇ ਕੁ ਧਰਮ ਹਨ ਸਭ ਨੇ ਸਾਧ ਸੰਗਤ ਜੀ ਐਕਸੈਪਟ ਕੀਤਾ ਹੈ, ਸਭ ਨੇ ਸਾਧ ਸੰਗਤ ਜੀ ਇਸ ਨੂੰ ਅਪਣਾਇਆ ਹੈ। ਜਿਵੇਂ ਸਨਾਤਨ ਮਤ ਦੇ ਵਿੱਚ ਇਸ ਨੂੰ ਓਮ ਕਿਹਾ ਗਿਆ, ਸਾਧ ਸੰਗਤ ਜੀ ਜਿਹੜੇ ਈਸਾਈ ਨੇ ਉਹ ਅਮੀਨ ਕਹਿੰਦੇ ਨੇ, ਅੰਗਰੇਜ਼ੀ ਦੇ ਵਿੱਚ ਇਹਨੂੰ ਓਮਨੀ ਕਿਹਾ ਗਿਆ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਕਈਆਂ ਨੇ ਇਹਨੂੰ ਕੁਨ ਸ਼ਬਦ ਦੇ ਨਾਲ ਵੀ ਯਾਦ ਕੀਤਾ ਹੈ। ਤੋ ਇੱਕ ਬ੍ਰਹਮੰਡ ਦੀ ਧੁਨੀ ਹੈ ਓੰਕਾਰ। ਤੇ ਸਨਾਤਨ ਮਤ ਦੇ ਵਿੱਚ ਸਾਧ ਸੰਗਤ ਜੀ ਓੰ ਓੰਗ, ਇਹ ਤਿੰਨ ਅੱਖਰਾਂ ਦੇ ਵਿੱਚ ਜਿਹਨੂੰ ਓਮ ਆਪਾਂ ਕਹੀਦਾ ਜੀ, ਇਹਦੇ ਵਿੱਚੋਂ ਉਹ ਭਾਵ ਲੈਂਦੇ ਹਨ ਵਿਸ਼ਨੂੰ, ਬ੍ਰਹਮਾ ਤੇ ਸ਼ਿਵ ਜੀ। ਤੇ ਇਹ ਇਕੱਲਾ ਸਾਧ ਸੰਗਤ ਜੀ ਸਨਾਤਨ ਮਤ ਦਾ ਨਹੀਂ, ਜਦੋਂ ਆਪਾਂ ਇਹਨੂੰ ਵਿਗਿਆਨਕ ਢੰਗ ਦੇ ਨਾਲ ਵੇਖਾਂਗੇ ਤੇ ਇਹਦੇ ਵਿੱਚ ਸਾਧ ਸੰਗਤ ਜੀ ਜਿਵੇਂ ਸਾਇੰਸ ਵਾਲੇ ਮੰਨਦੇ ਨੇ ਜੀ ਵੀ ਇਲੈਕਟ੍ਰੋਨ, ਨਿਊਟਰੋਨ ਇਹ ਆਦਿਕ ਸਾਧ ਸੰਗਤ ਜੀ ਸ਼ਕਤੀਆਂ ਦਾ ਇਹ ਮੂਲ ਜਿਹੜਾ ਇੱਕ ਓੰਕਾਰ ਹੈ। ਸਾਡੇ ਮਨ ਦੇ ਵੀ ਤਿੰਨ ਗੁਣ ਨੇ ਜੀ, ਜਿਹਨੂੰ ਕਹੀਦਾ ਰਜ ਗੁਣ, ਤਮ ਗੁਣ, ਸਤ ਗੁਣ ਕਹੀਐ ਇਹ ਤੇਰੀ ਸਭ ਮਾਇਆ, ਚੌਥੇ ਪਦ ਕੋ ਜੋ ਨਰ ਚੀਨੈ ਤਿਨ ਹੀ ਪਰਮ ਪਦ ਪਾਇਆ। ਫਿਰ ਤਿੰਨ ਜਿਹੜੀਆਂ ਧਾਤੂਆਂ ਨੇ ਜਲ, ਅਗਨੀ, ਵਾਯੂ, ਇਹ ਉਹਨਾਂ ਦਾ ਪ੍ਰਤੀਕ ਮੰਨਿਆ ਗਿਆ ਹੈ। ਤੋ ਇਸ ਪ੍ਰਕਾਰ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਸਾਨੂੰ ਸਾਰਿਆਂ ਤੋਂ ਉੱਪਰ ਉੱਠ ਕੇ ਨਾ ਜੀ ਇੱਕ ਲਾ ਕੇ ਤੇ ਇਹ ਸਮਝਾ ਦੇਣਾ ਕੀਤਾ ਵੀ ਇਹ ਸਾਰਾ ਜਿਹੜਾ ਆਕਾਰ ਹੈ ਉਸ ਇੱਕ ਓੰਕਾਰ ਦਾ ਪਸਾਰਿਆ ਹੋਇਆ ਹੈ, ਜਿਹਨੂੰ ਸਾਹਿਬ ਨੇ ਕਿਹਾ ਹੈ ਓੰਕਾਰ।
ਕੀਆ ਜਿਨ ਚਿੱਤ। ਓਅੰਕਾਰ ਵੇਦ ਨਿਰਮਏ, ਓਨਮ ਅੱਖਰ ਸੁਣੋ ਵਿਚਾਰ, ਓਨਮ ਅੱਖਰ ਤ੍ਰਿਭੁਵਨ ਸਾਰ। ਵੀ ਇਹ ਜੋ ਕੁਛ ਪੈਦਾ ਹੋ ਰਿਹਾ ਹੈ, ਓਅੰਕਾਰ ਬ੍ਰਹਮਾ ਉਤਪਤ, ਓਅੰਕਾਰ ਕੀਆ ਜਿਨ ਚਿੱਤ, ਓਅੰਕਾਰ ਸੈਲ ਜੁਗ ਭਏ, ਓਅੰਕਾਰ ਵੇਦ ਨਿਰਮਏ। ਜਿਸ ਓਅੰਕਾਰ ਨੇ ਬ੍ਰਹਮੇ ਨੂੰ ਪੈਦਾ ਕੀਤਾ, ਜਿਸ ਓਅੰਕਾਰ ਦੀ ਸ਼ਕਤੀ ਦੇ ਦੁਆਰਾ ਇਹ ਵੇਦਾਂ ਦਾ ਨਿਰਮਾਣ ਹੋਇਆ, ਜਾਂ ਕਹਿ ਲਈਏ ਜਪੁ ਜੀ ਸਾਹਿਬ ਜੀਆਂ ਦੇ ਵਿੱਚ ਸਾਹਿਬ ਜੀ ਨੇ ਬਚਨ ਕੀਤਾ ਹੈ, ਕੀਤਾ ਪਸਾਓ ਏਕੋ ਕਵਾਓ ਤਿਸਤੇ ਹੋਏ ਲੱਖ ਦਰਿਆਓ। ਵੀ ਉਸ ਇੱਕ ਓਅੰਕਾਰ ਤੋਂ ਹੀ ਲੱਖਾਂ ਜ਼ਿੰਦਗੀਆਂ ਦੇ ਸਾਧ ਸੰਗਤ ਜੀ ਵਹਿਣ ਅੱਗੇ ਵਹਿੰਦੇ ਪਏ ਨੇ। ਤੇ ਇੱਕ ਇਸੇ ਕਰਕੇ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ ਨੇ, ਕਹਿਣ ਲੱਗੇ ਜੀ, ਏਕ ਓਟ ਏਕੋ ਆਧਾਰ ਨਾਨਕ ਮੰਗੈ ਨਾਮ ਪ੍ਰਭ ਸਾਰ। ਇਹ ਕੁੱਲ ਆਲਮ ਦਾ ਸਾਧ ਸੰਗਤ ਜੀ ਆਸਰਾ ਜੋ ਇੱਕ ਓਅੰਕਾਰ ਹੈ, ਉਹ ਵਾਹਿਗੁਰੂ ਹੈ, ਉਹਦੇ ਵਰਗਾ ਦੂਸਰਾ ਕੋਈ ਨਹੀਂ। ਸਾਡੇ ਜੀਵਨ ਦੇ ਵਿੱਚ ਇੱਕ ਦੀ ਮਹੱਤਤਾ ਕੀ ਹੈ? ਕਹਿੰਦੇ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਪਏ ਨੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਜੀ ਆ ਕੇ ਜਦੋਂ ਮਿਲੇ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀਆਂ ਨੇ ਕਿਹਾ, ਭਾਈ ਦਇਆ ਸਿੰਘ ਸਾਹਿਬ ਸਾਡਾ ਇਸ਼ਨਾਨ ਕਰਾਓ। ਜਦੋਂ ਇਸ਼ਨਾਨ ਕੀਤਾ ਹੈ ਤੋ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਨਿਤਨੇਮ ਸੁਣਿਆ। ਨਿਤਨੇਮ ਤੋਂ ਉਪਰੰਤ ਸਤਿਗੁਰੂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਭਾਈ ਦਇਆ ਸਿੰਘ ਆਪਾਂ ਅੱਗੇ ਚਾਲਾ ਮਾਰੀਏ। ਭਾਈ ਦਇਆ ਸਿੰਘ ਸਾਹਿਬ ਕਹਿਣ ਲੱਗੇ, ਮਹਾਰਾਜ ਵੀ ਆਪਾਂ ਕਰੀਬਨ 4 ਜਣੇ ਆ ਜੀ, ਇੱਕ ਆਪ ਜੀ, ਤਿੰਨ ਅਸੀਂ। ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਨਹੀਂ ਅਸੀਂ 5 ਜਣੇ ਆ। ਤੋ ਉਹ ਭਾਈ ਦਇਆ ਸਿੰਘ ਸਾਹਿਬ ਕਹਿਣ ਲੱਗੇ, ਮਹਾਰਾਜ ਪੰਜਵੇਂ ਕੌਣ ਹਨ? ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਪੰਜਵਾਂ ਮੇਰਾ ਅਕਾਲ ਪੁਰਖ ਵਾਹਿਗੁਰੂ ਜੀ ਹੈ, ਇੱਕ ਓਅੰਕਾਰ ਹੈ, ਜਿਹਨੂੰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਉਹ ਮੇਰਾ ਇੱਕ ਓਅੰਕਾਰ ਸਾਡੇ ਸਾਰਿਆਂ ਦੇ ਅੰਗ ਸੰਗ ਹੈ।
ਤੇ ਇਸ ਸਾਖੀ ਦੇ ਵਿੱਚੋਂ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਿੱਡੀ ਵੱਡੀ ਸਿੱਖਿਆ ਦਿੱਤੀ ਵੀ ਇੱਕ ਓੰਕਾਰ ਸਾਡੇ ਸਭਨਾਂ ਦੇ ਸਾਧ ਸੰਗਤ ਜੀ ਸਦਾ ਨਾਲ ਰਹਿੰਦਾ ਹੈ। ਜਾਪ ਸਾਹਿਬ ਜੀਆਂ ਦਾ ਬਚਨ ਆਪਾਂ ਪੜ੍ਹੀਦਾ ਹੈ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਉਹ ਸਾਧ ਸੰਗਤ ਜੀ, ਇੱਕ ਓੰਕਾਰ ਜਿਹੜਾ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ, ਜਿਹੜਾ ਸਾਰਿਆਂ ਦੇ ਅੰਦਰ ਬੈਠਾ ਹੋਇਆ ਹੈ, ਉਸ ਓੰਕਾਰ ਦੇ ਨਾਲ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਸਾਨੂੰ ਜੋੜਿਆ, ਕਿਉਂਕਿ ਸਾਡਾ ਮੁੱਢ ਹੈ, ਸਾਡਾ ਸਾਧ ਸੰਗਤ ਜੀ ਮੂਲ ਹੈ, ਸਾਡੀ ਰੂਟ ਹੈ, ਸਾਡੀ ਜੜ ਹੈ। ਤੋ ਉਸ ਇੱਕ ਓੰਕਾਰ ਨੂੰ ਸਦਾ ਆਪਣੇ ਚੇਤੇ ਦੇ ਵਿੱਚ ਰੱਖਣਾ ਹੈ ਤਾਂ ਕਿ ਸਾਡਾ ਜੀਵਨ ਬਣੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।